ਸਾਧ ਸੰਗਤ ਜੀ, ਸਾਡੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ, ਇਹ ਦੇਖੋ।
ਤੂੰ ਬੈਠ ਦੇ। ਹਾਂ ਯਾਰ।
ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਇੱਕ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ।
ਉਹ ਨਹੀਂ, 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 ਨਹੀਂ। ਮਤਲਬ, ਲਓ, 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 ਹਾਂ।
ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਵਧੀਆ ਸੁਰ ਲੱਗ ਰਹੇ।
ਸੋਨੇ ਦਿਆਂ ਵੇ ਕੰਗਣਾ ਜੀ, ਸੋਨੇ ਦਿਆਂ ਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹਾਏ, ਜ਼ਖਮੀ ਹੋ ਗਏ ਹਾਸੇ। ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ। ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ, ਸਾਧ ਸੰਗਤ ਜੀ, ਸਾਡੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ, ਇਹ ਦੇਖੋ।
ਤੂੰ ਬੈਠ ਦੇ। ਹਾਂ ਯਾਰ।
ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਇੱਕ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ।
ਉਹ ਨਹੀਂ, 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 ਨਹੀਂ। ਮਤਲਬ, ਲਓ, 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 ਹਾਂ।
ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਵਧੀਆ ਸੁਰ ਲੱਗ ਰਹੇ।
ਸੋਨੇ ਦਿਆਂ ਵੇ ਕੰਗਣਾ ਜੀ, ਸੋਨੇ ਦਿਆਂ ਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹਾਏ, ਜ਼ਖਮੀ ਹੋ ਗਏ ਹਾਸੇ। ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ। ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।
ਵਾਹ, ਸਾਧ ਸੰਗਤ ਜੀ, ਸਾਡੇ ਚੀਫ ਮਿਨਿਸਟਰ ਸਾਹਿਬ ਪੰਜਾਬ, ਦੇਖੋ ਕਿੰਨਾ ਲੋ ਪ੍ਰੋਫਾਈਲ ਤੇ ਬੰਦਾ ਹੈ, ਇਹ ਦੇਖੋ।
ਤੂੰ ਬੈਠ ਦੇ। ਹਾਂ ਯਾਰ।
ਹਾਂਜੀ।
ਜੀ, ਬਾਬੂ ਸਿੰਘ ਮਾਨ ਸਾਹਿਬ ਦਾ ਇੱਕ ਗੀਤ ਹੈ, ਬੜਾ ਪਸੰਦ ਹੈ ਮੈਨੂੰ। ਵੈਸੇ ਸੁਖਵਿੰਦਰ ਹੋਰਾਂ ਦੇ ਨਾਲ ਬਹਿ ਕੇ ਗਾਉਣਾ।
ਉਹ ਨਹੀਂ, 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 ਨਹੀਂ। ਮਤਲਬ, ਲਓ, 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 ਹਾਂ।
ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਪਰ
ਵਧੀਆ ਸੁਰ ਲੱਗ ਰਹੇ।
ਸੋਨੇ ਦਿਆ ਵੇ ਕੰਗਣਾ ਜੀ, ਸੋਨੇ ਦਿਆ ਵੇ ਕੰਗਣਾ, ਜਿੱਥੇ ਸਾਡਾ ਦਿਲ ਕਰਦਾ ਉੱਥੇ ਮਾਪਿਆਂ ਨੇ ਨਹੀਂਓ ਮੰਗਣਾ ਜੀ, ਉੱਥੇ ਮਾਪਿਆਂ ਨੇ ਨਹੀਂਓ ਮੰਗਣਾ।
ਆਹਾ।
ਪੈ ਗਿਆ ਰੋਣਾ ਉਮਰਾਂ ਦਾ ਹੈ, ਜ਼ਖਮੀ ਹੋ ਗਏ ਹਾਸੇ, ਕੌਣ ਸੁਣੇ ਇਸ ਟੁੱਟੇ ਦਿਲ ਦੀ, ਦੇਵੇ ਕੌਣ ਦਿਲਾਸੇ। ਕੋਈ ਬੇੜੀ ਦਾ ਮਲਾਹ ਨਾ ਰਿਹਾ ਜੀ, ਕੋਈ ਬੇੜੀ ਦਾ ਮਲਾਹ ਨਾ ਰਿਹਾ। ਖੌਰੇ ਕਦੋਂ ਮੁੱਕ ਜਾਣਗੇ ਇਹਨਾਂ ਸਾਹਾਂ ਦਾ, ਸਾਹਾਂ ਦਾ ਵਸਾਹ ਨਾ ਰਿਹਾ ਜੀ, ਇਹਨਾਂ ਸਾਹਾਂ ਦਾ ਵਸਾਹ ਨਾ ਰਿਹਾ।